ਕੁਝ ਖਾਸ। ਅੱਜ ਮੁੜ ਕੁਝ ਖਾਸ ਪ੍ਰੋਗਰਾਮ ਵਿੱਚ ਤੁਹਾਨੂੰ ਚੋਣਾਂ ਨਾਲ ਸੰਬੰਧਿਤ ਇੱਕ ਅਹਿਮ ਤੱਥ ਦੱਸਾਂਗੇ। ਦੇਸ਼ ਦਾ ਪਾਰਲੀਮੈਂਟ ਇੱਕ ਪਵਿੱਤਰ ਸਦਨ ਹੈ ਔਰ ਪਾਰਲੀਮੈਂਟ ਵਿੱਚ ਜਿੱਤ ਕੇ ਜਾਂਦੇ ਸੰਸਦ ਮੈਂਬਰਾਂ ਦੇ ਹੱਥ ਦੇਸ਼ ਭਰ ਦੇ ਕਰੋੜਾਂ ਲੋਕਾਂ ਦੀ ਕਿਸਮਤ ਹੈ, ਭਵਿੱਖ ਹੈ। ਔਰ ਜਿਹੜੇ ਲੋਕ ਸਭਾ 'ਚ ਸੰਸਦ ਮੈਂਬਰ ਜਾਂਦੇ ਨੇ, ਉਹਨਾਂ ਬਾਰੇ ਇੱਕ ਬੜੀ ਰੋਚਕ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਪਾਰਲੀਮੈਂਟ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ ਵੀ ਪਵਿੱਤਰ, ਜਿਵੇਂ ਆਪਾਂ ਦੱਸਿਆ ਪਾਰਲੀਮੈਂਟ ਵਿੱਚ ਹੀ ਦੇਸ਼ ਦੀ ਕਿਸਮਤ ਘੜੀ ਜਾਣੀ ਹੁੰਦੀ ਹੈ ਸੰਸਦ ਮੈਂਬਰਾਂ ਵੱਲੋਂ। ਪਰ ਜਿਹੜੇ ਸੰਸਦ ਮੈਂਬਰ ਤੁਸੀਂ ਵੋਟਰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਦੇ ਜੇ, ਜੇ ਇਹ ਖਬਰ ਆਵੇ ਵੀ ਪਾਰਲੀਮੈਂਟ ਵਿੱਚ ਗਏ ਕੁੱਲ ਸੰਸਦ ਮੈਂਬਰਾਂ ਵਿੱਚੋਂ 44% ਦਾਗੀ ਨੇ, ਤੇ ਫਿਰ ਤੁਸੀਂ ਕਿਵੇਂ ਸੋਚੋਗੇ? ਪਰ ਇਹ ਸੱਚ ਹੈ। ਇੱਕ ਰਿਪੋਰਟ ਆਈ ਹੈ, ADR ਵੱਲੋਂ ਤਿਆਰ ਕੀਤੀ ਰਿਪੋਰਟ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ ਬਈ ਪਾਰਲੀਮੈਂਟ ਵਿੱਚ 2019 ਚ ਜਿਹੜੇ ਸੰਸਦ ਮੈਂਬਰ ਭੇਜੇ ਸੀ, ਉਹਨਾਂ ਵਿੱਚੋਂ 44% ਜਿਹੜੇ ਨੇ ਉਹ ਦਾਗੀ ਨੇ, ਉਹਨਾਂ ਵਿਰੁੱਧ ਅਪਰਾਧਕ ਕੇਸ ਦਰਜ ਨੇ। ਇਹ ਟੋਟਲ 225 ਸੰਸਦ ਮੈਂਬਰਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਉੱਪਰ ਵੱਖ-ਵੱਖ ਤਰ੍ਹਾਂ ਦੇ ਅਪਰਾਧਕ ਕੇਸ ਦਰਜ ਨੇ। ਔਰ ਕਮਾਲ ਦੀ ਗੱਲ ਤੇ ਇਹ ਹੈ ਵੀ ਕਈ ਸੰਸਦ ਮੈਂਬਰਾਂ ਉੱਪਰ ਕਤਲ ਦੇ ਕੇਸ ਦਰਜ ਨੇ, ਕਈ ਸੰਸਦ ਮੈਂਬਰਾਂ ਉੱਪਰ ਕਤਲ ਦਾ ਯਤਨ ਕਰਨ ਦੇ, ਅਟੈਂਪਟ ਟੂ ਮਰਡਰ ਦੇ ਕੇਸ ਦਰਜ ਨੇ, ਕਈ ਸੰਸਦ ਮੈਂਬਰਾਂ ਉੱਪਰ ਅਗਵਾ ਕਰਨ ਦੇ ਕੇਸ ਦਰਜ ਨੇ ਔਰ ਕਈ ਸੰਸਦ ਮੈਂਬਰਾਂ ਦੇ ਉੱਪਰ ਤਾਂ ਮਹਿਲਾਵਾਂ ਨਾਲ ਜਬਰ ਜਨਾਹ ਕਰਨ ਜਾਂ ਹੋਰ ਧੱਕੇਸ਼ਾਹੀ ਕਰਨ ਦੇ ਕੇਸ ਦਰਜ ਨੇ। ਭਾਵੇਂ ਦੋਸ਼ੀ ਨਹੀਂ ਕਹਿ ਸਕਦੇ, ਜਿਹੜੇ ਸੰਸਦ ਮੈਂਬਰ 225 ਨੇ ਜਿਨ੍ਹਾਂ ਦੇ ਅਪਰਾਧਕ ਕੇਸ ਦਰਜ ਨੇ, ਉਹਨਾਂ ਵਿੱਚੋਂ ਕਿਸੇ ਨੂੰ ਦੋਸ਼ੀ ਨਹੀਂ ਕਹਿ ਸਕਦੇ ਕਿਉਂਕਿ ਫਿਲਹਾਲ ਇਹ ਕੇਸ ਪੁਲਿਸ ਤੇ ਅਦਾਲਤਾਂ ਵਿੱਚ ਚੱਲ ਰਹੇ ਨੇ। ਪਰ ਇੰਨੀ ਵੱਡੀ ਗਿਣਤੀ 'ਚ 44% ਜੇ ਸੰਸਦ ਮੈਂਬਰਾਂ ਉੱਪਰ ਅਪਰਾਧਕ ਕੇਸ ਦਰਜ ਹੋਣ, ਫਿਰ ਕਿਤੇ ਨਾ ਕਿਤੇ ਸਵਾਲ ਤੇ ਖੜੇ ਹੁੰਦੇ ਨੇ ਵੀ ਉਹਨਾਂ ਤੇ ਇਹ ਕੇਸ ਦਰਜ ਕਿਉਂ ਹੋਏ।
ਕੀ 225 ਦੇ 225 ਸੰਸਦ ਮੈਂਬਰਾਂ ਤੇ ਜਿਹੜੇ ਕੇਸ ਦਰਜ ਹੋਏ ਨੇ, ਉਹ ਝੂਠੇ ਨੇ ਜਾਂ ਉਹਨਾਂ ਵਿੱਚ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ? ਇਹਦਾ ਜਵਾਬ ਤੇ ਅਦਾਲਤਾਂ ਨੇ ਦੇਣਾ ਆਉਣ ਵਾਲੇ ਸਮੇਂ 'ਚ, ਜਦੋਂ ਇਹਨਾਂ ਕੇਸਾਂ ਦਾ ਨਿਬੇੜਾ ਹੋਊਗਾ। ਪਰ ਗੱਲ ਤੇ ਇਹ ਸੋਚਣ ਵਾਲੀ ਹੈ। ਔਰ ਖਾਸ ਕਰਕੇ ਜਿਹੜੀ ਗੱਲ ਜਾਣਕਾਰੀ ਸਾਹਮਣੇ ਆਈ ਹੈ, 6 ਸਟੇਟ ਅਜਿਹੇ ਨੇ ਜਿਹਦੇ ਵਿੱਚ ਉੱਤਰ ਪ੍ਰਦੇਸ਼, ਮਹਾਰਾਸ਼ਟਰ, ਬਿਹਾਰ, ਆਂਧਰਾ ਪ੍ਰਦੇਸ਼, ਤੇਲੰਗਾਨਾ ਤੇ ਹਿਮਾਚਲ ਪ੍ਰਦੇਸ਼, ਇੱਥੋਂ ਦੇ 50% ਸੰਸਦ ਮੈਂਬਰ ਜਿਹੜੇ ਨੇ, ਉਹਨਾਂ ਤੇ ਅਪਰਾਧਕ ਕੇਸ ਦਰਜ ਨੇ। ਔਰ 29% ਸੰਸਦ ਮੈਂਬਰਾਂ ਉੱਪਰ ਦੱਸਿਆ ਗਿਆ ਹੈ, ਬੜੇ ਗੰਭੀਰ ਕਿਸਮ ਦੇ ਜਿਹੜੇ ਅਪਰਾਧਕ ਕੇਸ ਦਰਜ ਨੇ, ਜਿਨ੍ਹਾਂ ਨੂੰ ਗੰਭੀਰ ਅਪਰਾਧ ਕਿਹਾ ਜਾ ਸਕਦਾ ਹੈ। ਔਰ ਕਈ ਸੰਸਦ ਮੈਂਬਰ ਜਿਹੜੇ ਨੇ, ਉਹਨਾਂ ਦੇ ਉੱਪਰ ਜਿਹੜੇ ਕਤਲ ਦੇ ਕੇਸ ਵੀ ਦਰਜ ਨੇ। ਸੋ ਇਹ ਕਹਾਣੀ ਹੈ ਤੁਹਾਡੇ ਸੰਸਦ ਮੈਂਬਰਾਂ ਦੀ, ਜਿਨ੍ਹਾਂ ਨੂੰ ਤੁਸੀਂ ਪਾਰਲੀਮੈਂਟ ਵਿੱਚ ਭੇਜਿਆ। ਦਰਅਸਲ ਚੋਣ ਕਮਿਸ਼ਨ ਦਾ ਇਹ ਨਿਰਦੇਸ਼ ਹੈ, ਫੈਸਲਾ ਹੁੰਦਾ ਵੀ ਜਦੋਂ ਵੀ ਕਿਸੇ ਨੇ ਇਲੈਕਸ਼ਨ ਲੜਨੀ ਹੈ ਤੇ ਉਹਨੇ ਆਪਣੇ ਅਪਰਾਧਕ ਕੇਸਾਂ ਦੀ ਜਾਣਕਾਰੀ ਜਿਹੜੀ ਹੈ ਉਹ ਪਬਲਿਕਲੀ ਜਨਤਕ ਕਰਨੀ ਹੁੰਦੀ ਹੈ ਤੇ ਇੱਕ ਐਫੀਡੇਵਿਟ ਦੇ ਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਣੀ ਹੁੰਦੀ ਹੈ। ਤੇ ਇਹ ਜਿਹੜੀ ਇਨਫੋਰਮੇਸ਼ਨ ਹੈ, ਇਹ ਖੁਦ 225 ਸੰਸਦ ਮੈਂਬਰਾਂ ਨੇ ਆਪਣੇ ਹਲਫੀਆ ਬਿਆਨ ਦੇ ਕੇ ਉਹਨਾਂ ਵਿੱਚ ਦੱਸੀ ਹੈ। ਔਰ ਇੱਕ ਹੋਰ ਰੋਚਕ ਜਾਣਕਾਰੀ ਇਹ ਹੈ ਵੀ 5% ਪਾਰਲੀਮੈਂਟ 'ਚ ਜਿਹੜੇ ਸੰਸਦ ਮੈਂਬਰ ਨੇ, ਉਹ ਅਰਬਪਤੀ ਨੇ, ਭਾਵ ਉਹਨਾਂ ਕੋਲ 100 ਕਰੋੜ ਤੋਂ ਵੀ ਵੱਧ ਦੀ ਜਿਹੜੀ ਪ੍ਰਾਪਰਟੀ ਹੈ। ਔਰ 100 ਕਰੋੜ ਤੋਂ ਵੱਧ ਪ੍ਰਾਪਰਟੀ ਵਾਲੇ ਜੇ ਤਿੰਨ ਸੰਸਦ ਮੈਂਬਰਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਤਿੰਨ ਸੰਸਦ ਮੈਂਬਰਾਂ ਵਿੱਚੋਂ ਕਾਂਗਰਸ ਦੇ ਨਕੁਲਨਾਥ ਤੇ ਡੀਕੇ ਸੁਰੇਸ਼ ਤੇ ਇੱਕ ਆਜ਼ਾਦ ਸੰਸਦ ਮੈਂਬਰ ਨੇ ਕੁਨੂਮੁਰੂ ਰਘੂਰਾਮਾ ਕ੍ਰਿਸ਼ਨ ਰਾਜਾ, ਇਹ ਅਰਬਪਤੀ ਜਿਹੜੇ ਨੇ ਇਹ ਪਾਰਲੀਮੈਂਟ ਵਿੱਚ ਸੰਸਦ ਮੈਂਬਰ ਜਿੱਤ ਕੇ ਗਏ ਨੇ।